ਇਹਨਾਂ ਬਹੁਤ ਕੰਮ ਵਧੀਆ ਕੀਤੇ, ਰਾਸ਼ਨ ਕਾਰਡ ਲੋਕਾਂ ਦੇ ਬਣਾਏ, ਪਲਸਣਾਂ ਲਵਾਈਆਂ, ਜਿਨ੍ਹਾਂ ਦੇ ਆਧਾਰ ਕਾਰਡ ਉਹ ਠੀਕ ਹੋਣ ਵਾਲੇ ਸੀ ਉਹ ਕੀਤੇ। ਜੇ ਕੋਈ ਸੀਵਰ ਦਾ ਕੰਮ ਉਹ ਵੀ ਉਹਨਾਂ ਕੀਤਾ, ਲਾਈਟਾਂ ਖਰਾਬ ਹੋਣ ਉਹ ਵੀ ਇਹ ਠੀਕ ਕਰਾਉਂਦੇ ਆ। ਕੋਈ ਵੀ ਕਿਸੇ ਦਾ ਝਗੜੇ ਦਾ ਕੰਮ ਹੋਵੇ ਉਹ ਵੀ ਇਹ ਕਰਾਉਂਦੇ। ਹਰ ਇੱਕ ਕੰਮ 'ਚ ਸ਼ਾਮਲ ਨੇ, ਕਿਸੇ ਗੱਲੋਂ ਪਿੱਛੇ ਨਹੀਂ ਹਟਦੇ ਅਤੇ ਸਾਨੂੰ ਇਹਨਾਂ ਨੂੰ ਜਿਤਾਉਣਾ ਚਾਹੀਦਾ। ਠੀਕ ਹੈ। ਬੀਬੀ ਕਮਲਜੀਤ ਕੌਰ ਵੋਟਾਂ 'ਚ ਖੜ੍ਹੇ ਨੇ, ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਵਾ। ਇਹਨਾਂ ਕੋਲ ਅਸੀਂ ਹੋਰ ਵੀ ਕੰਮ ਲੈਣੇ ਹੈਗੇ ਨੇ, ਇਹਨਾਂ ਨੂੰ ਵੱਧ ਕੇ ਵੋਟ ਦੇਣੀ ਆ, ਆਪਾਂ ਇਹਨਾਂ ਨੂੰ ਜਿਤਾਉਣਾ ਹੈਗਾ। ਬੀਬੀ ਕਮਲਜੀਤ ਕੌਰ ਨੂੰ ਇਹ ਹੱਲ ਕਰਦੇ ਨੇ, ਹਰ ਇੱਕ ਮੁਸ਼ਕਲ ਵਿੱਚ ਸਾਡੇ ਸ਼ਾਮਲ ਹੁੰਦੇ ਨੇ। ਅਤੇ ਹੁਣ ਅਸੀਂ ਇਹਨਾਂ ਨੂੰ ਜਿਤਾਉਣਾ, ਢਾਈ ਸਾਲ ਤੋਂ ਇਹ ਕੰਮ ਕਰ ਰਹੇ ਆ ਅਤੇ ਹੁਣ ਅਸੀਂ ਇਹਨਾਂ ਨੂੰ ਮੌਕਾ ਦਾ, ਸੇਵਾ ਦਾ ਮੌਕਾ ਦੇਣਾ।
ਬਹੁਤ ਵਧੀਆ ਕੰਮ ਕਰ ਰਹੇ ਆ ਜੀ। ਉਹਨਾਂ ਨੇ ਅਜੇ ਤੱਕ ਜਿੰਨਾ ਲਾਈਟਾਂ ਦੇ ਕੰਮ ਕਦੀ ਨਹੀਂ ਇੱਥੇ ਰੁਕਣ ਦਿੱਤੇ, ਜਿੰਨੀਆਂ ਲਾਈਟਾਂ, ਕੋਈ ਸੀਵਰੇਜ, ਕਿਸੇ ਨੂੰ ਪਰੇਸ਼ਾਨੀ ਨਹੀਂ ਆਈ ਅਜੇ ਤੱਕ। ਅਜੇ ਤੱਕ ਤੇ ਜੋ ਵਧੀਆ, ਮਤਲਬ ਚਲੋ ਸੀਟ ਹੁਣ ਆਜ਼ਾਦ ਲੜ ਰਹੇ ਆ, ਅਸੀਂ ਤੇ ਕਹਿ ਰਹੇ ਹਾਂ ਕਿ ਪੂਰੀ ਤਰ੍ਹਾਂ ਸਹਿਯੋਗ ਦੇ ਕੇ ਇਹਨਾਂ ਦਾ, ਇਹਨਾਂ ਨੂੰ ਪੂਰੇ ਵੱਧ ਤੋਂ ਵੱਧ ਵੋਟਾਂ ਨਾਲ ਜਿਤਾਇਆ ਜਾਵੇ। ਕੰਮ ਬਹੁਤ ਵਧੀਆ ਕਰਦੇ ਪਏ।
ਬਹੁਤ ਹੀ ਇਮਾਨਦਾਰ, ਬਹੁਤ ਹੀ ਸ਼ਰੀਫ ਔਰ ਬਹੁਤ ਹੀ ਹੋਣਹਾਰ ਨੇ। ਪਿਛਲੇ ਦੋ ਤਿੰਨ ਸਾਲਾਂ ਤੋਂ ਇਹ ਆਪਣੀ ਤਿਆਰੀ ਕਰ ਰਹੇ ਸੀ ਕਿ ਪਬਲਿਕ ਦੀ ਸੇਵਾ ਕਰਕੇ। ਪਾਰਟੀ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ, ਉਹ ਗੱਲ ਇੱਕ ਅਲੱਗ ਹੈ, ਲੇਕਿਨ ਡਿਜ਼ਰਵ ਇਹੀ ਹੀ ਕਰਦੇ ਸੀਗੇ। ਬਾਕੀ ਫੇਰ ਵੀ ਚਲੋ ਪਾਰਟੀ ਨੂੰ ਇੱਕ ਸਾਈਡ 'ਤੇ ਰੱਖ ਕੇ ਵੀ ਉਹ ਅੱਜ ਵੀ ਸਾਡੇ ਵਿੱਚ ਨੇ, ਸੇਵਾ ਕਰਦੇ ਵੀ ਪਏ ਨੇ ਔਰ ਸੇਵਾ ਕਰਨ ਦਾ ਵਾਅਦਾ ਵੀ ਕਰ ਰਹੇ ਨੇ, ਕੋਈ ਐਸੀ ਗੱਲ ਨਹੀਂ।
ਮੈਂ ਕਹਿੰਦੀ ਇੰਨਾ ਵਧੀਆ ਰਿਸਪੌਂਸ ਮਿਲ ਰਿਹਾ ਨਾ, ਮਤਲਬ ਲੋਕ ਕਹਿੰਦੇ ਆ, ਭੈਣ ਜੀ ਤੁਹਾਨੂੰ ਕਹਿਣ ਦੀ ਲੋੜ ਹੈਗੀ ਆ? ਮਤਲਬ ਇਸ ਤਰ੍ਹਾਂ ਰਿਸਪੌਂਸ ਲੋਕ ਦੇ ਰਹੇ ਹੈਗੇ ਆ ਔਰ ਬਹੁਤ ਅੱਛਾ welcome ਜਿਹੜਾ ਹੈਗਾ ਮੈਨੂੰ ਲੋਕਾਂ ਤੋਂ ਮਿਲ ਰਿਹਾ, ਇਹਨਾਂ ਦੀ ਅੱਛੀ ਅੱਛੀ ਬਲੈਸਿੰਗਸ ਮਿਲ ਰਹੀ ਆ। ਇੰਨੀ ਗੱਲ ਜਿਹੜਾ ਅਗਲਾ ਕਹਿੰਦਾ, ਤੁਹਾਨੂੰ ਕਹਿਣ ਦੀ ਲੋੜ ਨਹੀਂ, ਇਸ ਤੋਂ ਉੱਪਰ ਦੀ ਕੀ ਚੀਜ਼ ਹੈਗੀ ਆ।
ਹੋਰ ਜਿਸ ਤਰ੍ਹਾਂ ਕਿਉਂਕਿ ਕਾਫੀ ਤੁਸੀਂ ਕੰਮ ਪਹਿਲਾਂ ਤੋਂ ਹੀ ਕਰਨੇ ਸ਼ੁਰੂ ਕਰਤੇ, ਜਿਸ ਤਰ੍ਹਾਂ ਵੀ ਭਾਵੇਂ ਤੁਹਾਨੂੰ ਟਿਕਟ ਨਹੀਂ ਵੀ ਮਿਲੀ ਸੀ, ਕੌਂਸਲਰ ਨਹੀਂ ਵੀ ਸੀਗੇ, ਤਾਂ ਵੀ ਤੁਸੀਂ ਕੰਮ ਕਰਵਾਉਂਦੇ ਰਹੇ ਨੇ, ਤੇ ਕੀ ਤੁਹਾਨੂੰ ਲੱਗਦਾ?
ਹੁਣ ਜਿੱਦਾਂ ਸਾਨੂੰ ਪਾਰਟੀ ਨੇ ਪਿਛਲੇ ਢਾਈ ਤਿੰਨ ਸਾਲ ਤੋਂ ਵਾਰਡ ਦਾ ਇੰਚਾਰਜ ਬਣਾਇਆ ਹੋਇਆ ਸੀ ਇਕੱਤੀ ਨੰਬਰ ਦਾ, ਤੇ ਅਸੀਂ ਗਰਾਊਂਡ ਲੈਵਲ ਤੇ ਸਾਰਾ ਕੰਮ ਜਿਹੜਾ ਹੈਗਾ ਉਹ ਕਰਦੇ ਪਏ ਹੈਗੇ ਸੀ ਔਰ ਇੱਥੇ ਅਸੀਂ ਮਤਲਬ ਇੰਨੀ ਅੱਛੀ ਪਹਿਚਾਣ ਬਣਾ ਚੁੱਕੇ ਹੈਗੇ ਆ, ਤਾਂ ਇਸ ਟਾਈਮ ਜਿਹੜਾ ਹੈਗਾ ਸਾਨੂੰ ਜ਼ਿਆਦਾ ਕੋਈ ਵਰਕ ਕਰਨ ਦੀ ਲੋੜ ਨਹੀਂ ਪੈ ਰਹੀ ਹੈਗੀ ਹੈ, ਕਿਉਂਕਿ ਸਾਡਾ ਹੋਮਵਰਕ ਆਲਰੇਡੀ ਹੋਇਆ ਹੋਇਆ। ਤੇ ਇਸ ਕਰਕੇ ਮੈਨੂੰ ਮੈਨੂੰ ਬਹੁਤ ਮਤਲਬ ਅੱਛਾ ਫੀਲ ਹੋ ਰਿਹਾ ਕਿ ਮੈਂ ਪਹਿਲੇ ਆਲਰੇਡੀ ਸਾਰੇ ਕੰਮ ਕਰ ਚੁੱਕੀ ਹੈਗੀ ਹਾਂ ਤੇ ਲੋਕਾਂ ਨੂੰ ਕੋਈ ਦੱਸਣ ਦੀ ਮੈਨੂੰ ਲੋੜ ਨਹੀਂ ਹੈਗੀ ਕਿ ਮੈਂ ਕੌਣ ਹੈਗੀ ਹਾਂ, ਕਿਉਂਕਿ ਆਲਰੇਡੀ ਮੇਰੀ ਜਿਹੜੀ ਛਵੀ ਹੈ ਇਸ ਇਸ ਵਾਰਡ ਦੇ ਵਿੱਚ ਬਣੀ ਹੋਈ ਆ।